ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਇਹ ਦੁਪਹਿਰ ਦਾ ਟਾਈਮ ਆ, 1:30 ਵੱਜ ਗਏ। ਤੇ ਮਨਵੀਰ ਅੱਜ ਘਰੇ ਸੀ, ਉਹ ਸੁੱਤਾ ਪਿਆ। ਤੇ ਅੱਜ ਹੈਗਾ ਜੀ ਸੋਮਵਾਰ ਤੇ ਮੈਂ ਬਣਾਉਂਗੀ ਖੀਰ। ਸੋਮਵਾਰ ਹੈ ਜੀ ਤੇ ਸਾਉਣ ਦਾ ਮਹੀਨਾ ਵੀ ਤਕਰੀਬਨ ਲੰਘ ਚੱਲਾ ਕਰਕੇ, ਤੇ ਮੈਂ ਕਿਹਾ ਮੈਂ ਖੀਰ ਬਣਾ ਲਾਂ। ਇਹ ਮੈਂ ਦੁੱਧ ਰੱਖ ਦਿੱਤਾ ਤੇ ਇਹ ਕਣੀਆਂ ਵਾਲੇ ਚੌਲ ਆ। ਕਣੀਆਂ ਵਾਲੇ ਚੌਲ ਇਹਨਾਂ ਨੂੰ ਮੈਂ ਭੇਂ ਦੂੰਗੀ। ਜਦ ਤੱਕ ਦੁੱਧ ਰਿੱਝਣੇ ਪੈਂਦਾ, ਓਨਾ ਚਿਰ ਆਪਾਂ ਪਾਣੀ 'ਚ ਭਿੱਜੀਆਂ ਰਹਿਣ ਦਾਂਗੇ। ਪਾਣੀ ਨਹੀਂ ਵਿੱਚ ਪਾਉਣਾ, ਫਿਰ ਪਾਣੀ ਨਿਤਾਰ ਕੇ ਇਹਦੇ ਵਿੱਚ ਪਾਵਾਂਗੇ ਚੌਲ। ਤੇ ਇਹ ਮੈਂ 2 ਘੰਟੇ ਪਹਿਲਾਂ ਬੈਟਰ ਜਿਹੜਾ, ਮਤਲਬ ਕਿ ਗੁੜ ਤੇ ਆਟਾ ਜਿਹੜਾ, ਉਹ ਮੈਂ ਇੱਦਾਂ ਭੇਂ ਦਿੱਤਾ ਸੀ। ਤੇ ਇਹਦੇ ਵਿੱਚ ਮੈਂ ਪਾਉਂਗੀ ਸੌਂਫ, ਤੇ ਫਿਰ ਮੈਂ ਬਣਾਉਂਗੀ ਇਹ ਮਾਲ ਪੂਏ ਜਿਹੜੇ ਹੁੰਦੇ ਉਹ। ਤੇ ਇਹ ਜੀ ਮੈਂ ਚੌਲ ਭੇਂ ਦਿੱਤੇ ਆ। ਤੇ ਇਹ ਜਿਹੜਾ ਮੈਂ ਸਵੇਰ ਦਾ ਰੱਖਿਆ, ਉਹਨੂੰ ਕੀ ਕਹੀਦਾ, ਸਵੇਰੇ ਸਵਖਤੇ ਦਾ ਤਾਂ ਨਹੀਂ, 2-3 ਘੰਟੇ ਹੋ ਹੀ ਗਏ ਆ। ਤੇ ਉਹਦੇ ਨਾਲ ਇੱਦਾਂ ਆਟਾ ਪਹਿਲਾਂ ਭੇਂ ਕੇ ਰੱਖਣ ਨਾਲ ਜਿਹੜਾ ਆਟਾ ਵਾ ਚੰਗੀ ਤਰ੍ਹਾਂ ਉਹ ਹੋ ਜਾਂਦਾ, ਫੁੱਲ ਵੀ ਜਾਂਦਾ ਤੇ ਗੱਠਾਂ ਗੁੱਠਾਂ ਜਿਹੀਆਂ ਜਿਹੜੀਆਂ ਘੱਟ ਵੱਝਦੀਆਂ, ਨਹੀਂ ਤਾਂ ਹੱਥ ਨਾਲ ਤੋੜਨੀਆਂ ਪੈਂਦੀਆਂ। ਇਹ ਮੈਂ ਪਾ ਦਾਂ ਜੀ ਸੌਂਫ। ਕਰ ਲਈ ਆਪਾਂ ਮਿਕਸ। ਮਨੀ ਦੀ ਦਾਦੀ ਵੀ ਸੁੱਤੀ ਪਈ ਆ, ਮਨੀ ਦਾ ਬਾਬਾ ਵੀ ਸੁੱਤਾ ਪਿਆ। ਤਾਂ ਮਨੀ ਅੱਜ ਘਰੇ ਸੀ, ਉਹ ਠੀਕ ਨਹੀਂ ਸੀ ਕੁਛ, ਤਾਂ ਮੈਂ ਭੇਜਿਆ ਨਹੀਂ ਉਹਨੂੰ ਯੂਨੀਵਰਸਿਟੀ, ਤੇ ਉਹ ਵੀ ਸੁੱਤਾ ਪਿਆ ਕੂਕ। ਮੈਂ ਕਿਹਾ ਚੱਲ ਮੈਂ ਆਪ ਹੀ ਵੀਡੀਓ ਬਣਾ ਲੈਂਦੀ, ਉਹਨੂੰ ਡਿਸਟਰਬ ਨਹੀਂ ਕਰਦੇ ਆਪਾਂ। ਉੱਠ ਕੇ ਦੇਖੂਗਾ ਮੰਮਾ ਨੇ ਬਣਾ ਲਏ ਪੂੜੇ। ਲਓ ਜੀ, ਇਹ ਦੁੱਧ ਰਿੱਝਣ ਲੱਗ ਪਿਆ ਸੀ ਤੇ ਮੈਂ ਚੌਲ ਧੋ ਕੇ ਇਹਦੇ ਵਿੱਚ ਪਾ ਦਿੱਤੇ। ਦੁੱਧ ਹਮੇਸ਼ਾ ਜ਼ਿਆਦਾ ਪਾਓ, ਜਿਹੜਾ ਰਿੱਝ ਰਿੱਝ ਕੇ ਚੌਲ ਤੇ ਖੀਰ ਜਿਹੜੀ ਉਹ ਫਿਰ ਬਹੁਤ ਵਧੀਆ ਬਣਦੀ ਹੈ। ਚੌਲ ਕਣੀਆਂ ਵਾਲੇ ਤੇ ਦੁੱਧ ਉਹਨੂੰ ਕੀ ਕਹੀਦਾ ਜ਼ਿਆਦਾ। ਇਹ ਕਮ ਸੇ ਕਮ ਅੱਧੀ ਕੌਲੀ ਸਿਰਫ ਚੌਲਾਂ ਦੀ ਆ ਤੇ ਦੁੱਧ 3 ਕਿੱਲੋ ਦੁੱਧ ਆ। ਤੇ ਹਾਂ, 3 ਕਿੱਲੋ ਦੁੱਧ ਹੈਗਾ ਇਹੋ, ਤੇ ਅੱਧੀ ਕੌਲੀ ਸਿਰਫ ਚੌਲਾਂ ਦੀ ਕਣੀਆਂ ਵਾਲੇ ਦੀ। ਤੇ ਇਹ ਰਿੱਝ ਰਿੱਝ ਕੇ ਐਨ ਵਧੀਆ ਕੜ੍ਹ ਕੜ੍ਹ ਕੇ ਫੇਰ ਖੀਰ ਬਣਨੀ। ਕੋਈ ਇਹ 'ਚ ਪਾਣੀ ਨਹੀਂ ਪਾਇਆ, ਕੁਛ ਨਹੀਂ, ਜਸਟ ਦੁੱਧ ਤੇ ਚੌਲ। ਤੇ ਮੈਂ ਛੋਟੀ ਇਲਾਇਚੀ ਜਿਹੜੀ ਕੁੱਟ ਕੇ ਉਹ ਪਾ ਦਿੱਤੀ। ਸੌਗੀ ਹੈ ਨਹੀਂ ਗੀ, ਨਹੀਂ ਤੇ ਮੈਂ ਸੌਗੀ ਵੀ ਪਾਉਣੀ ਸੀ। ਇੱਧਰ ਤਵਾ ਹੋ ਗਿਆ ਗਰਮ ਤੇ ਟਰਾਈ ਕਰਕੇ ਦੇਖਦੇ ਹਾਂ।
ਇੱਦਾਂ ਦੇ ਪਹਿਲਾਂ ਮੈਂ ਉਹਨੂੰ ਚੰਗੀ ਤਰ੍ਹਾਂ ਤਵੇ ਨੂੰ ਕਰ ਲਾਂ ਗਰੀਸ। ਪਹਿਲੇ ਪੂੜੇ ਦਾ ਹਾਲ ਦੇਖ ਲਓ। ਦੇਖੋ, ਹਮੇਸ਼ਾ ਪਹਿਲਾ ਪੂੜਾ ਇੱਦਾਂ ਹੀ ਬਣਦਾ। ਹੁਣ ਮੈਂ ਸੈਕਿੰਡ ਟਰਾਈ ਕਰਦੀ ਆ ਕਿੱਦਾਂ ਦਾ ਬਣਦਾ। ਇਹ ਤੀਜਾ ਜੀ ਸਹੀ ਬਣਿਆ। ਛੋਟੇ ਛੋਟੇ ਬਣਾਏ ਮੈਂ, ਜ਼ਿਆਦਾ ਵੱਡੇ ਜਿਹੜੇ ਉਹਨੂੰ ਕੀ ਕਹੀਦਾ ਬਣਾਉਂਦੇ ਆ ਤੇ ਉਹ ਖਰਾਬ ਹੁੰਦੇ ਆ, ਤਾਂ ਪਰ ਟਾਈਮ ਬਹੁਤ ਲੱਗ ਜਾਣਾ ਛੋਟੇ ਛੋਟੇ ਬਣਾਉਣ ਨੂੰ। ਤੇ ਚਲੋ, ਇਹ ਬਣਿਆ ਛੋਟਾ ਜਿਹਾ, ਕਿਉਂਕਿ ਵੱਡੇ ਜਿਹੜੇ ਉਹ ਖਰਾਬ ਹੋ ਜਾਂਦੇ, ਪਤਾ ਨਹੀਂ ਕਿਉਂ। ਆਹ ਫਸਟ ਅਟੈਂਪਟ, ਆਹ ਸੈਕਿੰਡ ਅਟੈਂਪਟ ਤੇ ਆਹ ਥਰਡ। ਥਰਡ ਸਹੀ ਬਣਿਆ। ਇਸ ਕਰਕੇ ਹੁਣ ਮੈਂ ਛੋਟੇ ਛੋਟੇ ਹੀ ਬਣਾਉਂਗੀ। ਤੇ ਇਹ ਖੀਰ ਆਪਣੀ ਰਿੱਝ ਰਿੱਝ ਕੇ ਬਸ ਜਦੋਂ ਐਨ ਘੁਲ ਗਏ ਚੌਲ, ਫੇਰ ਹੋਣੀ ਤਿਆਰ। ਇਹ ਵਾਲਾ ਵੀ ਸਹੀ ਬਣਿਆ। ਹੁਣ ਪਤਾ ਲੱਗ ਗਿਆ ਕਿੱਦਾਂ ਦੋ ਖਰਾਬ ਹੋ ਕੇ ਫਿਰ ਸਹੀ ਬਣਨੇ ਸ਼ੁਰੂ ਹੋਏ ਇਹ ਵੀ। ਹੁਣ ਇਹ ਵਾਲਾ ਵੀ। ਹੁਣ ਪਹਿਲਾਂ ਆਪਾਂ ਤਿੰਨ ਬਣਾਵਾਂਗੇ। ਇੱਕ ਬਣਾਵਾਂਗੇ ਬਾਬਾ ਜੀ ਦੀ, ਜਿਹੜੇ ਬਣਾ ਲਏ ਇਹਨਾਂ ਚੋਂ ਕੱਢਾਂਗੇ ਇੱਕ, ਬਾਬਾ ਜੀ ਦੇ ਮੱਥਾ ਟੇਕਣਾ, ਫਿਰ ਗੰਗਾ ਮੰਗੋ ਤੇ ਗੌਰੀ ਵਾਸਤੇ, ਤੇ ਇੱਕ ਕਾਵਾਂ ਵਾਸਤੇ, ਤੇ ਫਿਰ ਆਪਾਂ ਆਪਦੇ ਵਾਸਤੇ। ਇੱਧਰ ਖੀਰ ਦੇ ਉੱਤੇ ਰਿੱਝ ਰਿੱਝ ਕੇ, ਰਿੱਝ ਰਿੱਝ ਕੇ ਮਲਾਈ ਆ ਗਈ। ਮਨੀ ਦੇ ਸੁੱਤੇ ਸੁੱਤੇ ਮੈਂ ਬਣਾ ਲੈਣਾ ਤੇ ਉਹਨੇ ਕਹਿਣਾ, ਮੰਮਾ ਨੇ ਮੈਨੂੰ ਡਿਸਟਰਬ ਨਹੀਂ ਕੀਤਾ ਵੀਡੀਓ ਵਾਸਤੇ। ਤੇ ਇਹ ਰਿੱਝ ਰਿੱਝ ਕੇ ਖੀਰ ਆਪਣੀ ਜੀ ਦੇਖ ਲਓ, ਤਕਰੀਬਨ ਬਣ ਚੱਲੀ। ਹੁਣ ਪਾ ਦਈਏ ਆਪਾਂ ਇਹਦੇ ਵਿੱਚ, ਉਧਰ ਚੱਲ ਜਾ ਮਨੀ, ਹੋ ਗਈ, ਮਿੱਠਾ। ਤੇ ਮਨੀ ਵੀ ਉੱਠ ਗਿਆ ਸੁੱਤਾ। ਮਨੀ ਕਹਿੰਦਾ, ਆਹ ਕੀ? ਪਸੀਨੋ ਪਸੀਨੀ ਹੋ ਗਈ ਮੈਂ। ਨਾਰਮਲ ਖੰਡ ਪਾਵਾਂਗੇ ਆਪਾਂ ਛੋਟੇ ਚਮਚੇ, ਜਿਹਨੂੰ ਲੋੜ ਹੋਈ ਹੋਰ ਪਾ ਲਓ। ਲਓ ਜੀ, ਕੜ ਕੜ ਕੇ ਆਪਣੀ ਖੀਰ ਬਣ ਗਈ। ਮੈਂ ਇਸ ਟਾਈਮ ਤੱਕ ਪੂਰੀ ਉਹ ਹੋ ਚੁੱਕੀ, ਇਹਨੂੰ ਕਹਿ ਦੋ ਥੱਕੀ ਤਾਂ ਨਹੀਂ, ਗਰਮੀ ਨਾਲ ਬੁਰਾ ਹਾਲ ਹੋ ਗਿਆ। ਲਓ ਜੀ, ਬਸ ਇੰਨਾ ਕੁ ਬੈਟਰ ਰਹਿ ਗਿਆ ਤੇ ਇਹ ਆਪਣੇ ਇੰਨੇ ਤਿਆਰ ਹੋ ਗਏ ਆ। ਬਸ ਚਾਰ ਕੁ ਹੋਰ ਬਣੂਗੇ ਮੈਨੂੰ ਲੱਗਦਾ। ਤੇ ਇਹ ਆਪਣੀ ਖੀਰ, ਸਭ ਤੋਂ ਪਹਿਲਾਂ ਆਪਾਂ ਕੱਢਾਂਗੇ ਬਾਬਾ ਜੀ ਦੀ ਖੀਰ ਤੇ ਪੂੜੇ, ਫੇਰ ਸਾਰੇ ਜਾਣਿਆਂ ਨੂੰ ਦਵਾਂਗੇ। ਲਓ ਜੀ, ਖੀਰ ਹੋ ਗਈ ਆਪਣੀ ਰੈਡੀ।
ਇਹ ਮਾਲ ਪੂਏ ਇਹਨਾਂ ਨੂੰ ਢੱਕਦਾਂ ਤੇ ਇਹ ਗੌਰੀ ਵਾਸਤੇ ਕੜਾਹ। ਤੇ ਹੋ ਗਿਆ ਹੁਣ ਤੱਕ ਮੇਰਾ ਬੁਰਾ ਹਾਲ। ਮਤਲਬ ਹੋ ਗਿਆ ਚਾਰਜ, ਚਾਰਜ ਹੋ ਗਿਆ ਉਹ? ਕੱਢ ਦੇ, ਕੱਢ ਦੇ। ਇਹਦਾ ਮਤਲਬ ਹੈ ਕਿੱਦਾਂ, ਮਤਲਬ ਕਿ ਇਹਨੂੰ ਉਹ ਨਹੀਂ ਕਰਨਾ ਪੈਂਦਾ, ਪੰਪ ਜਿਹਾ ਨਹੀਂ ਮਾਰਨਾ ਪੈਂਦਾ, ਹੈ ਨਾ? ਕੋਈ ਸਵਿੱਚ ਹੀ ਹੋਊਗਾ।
ਆ ਲੱਗੇ ਹੋਏ ਦੋ।
ਚਲ ਦੇਖਦੀ ਆ ਜਾ ਕੇ ਕਿੱਦਾਂ ਸਪਰੇਅ ਕਰਦਾ। ਪੱਠਿਆਂ ਨੂੰ ਸਪਰੇਅ ਕਰਨੀ ਆ ਜੀ। ਇੱਕ ਪਾਸੇ ਉਹ ਪੱਠੇ ਵਧੇ ਆ, ਇੱਕ ਟਿੱਡਾ ਆ ਨਾ ਉੱਥੇ, ਟਿੱਡੇ ਆ, ਟਿੱਡੇ ਪੱਠਿਆਂ 'ਚ ਖਾਈ ਜਾਂਦੇ ਪੱਠੇ। ਇਹ ਜੀ ਮੈਂ ਲੈ ਲਏ ਆ ਜਿਹੜੇ ਖੀਰ ਪੂੜੇ ਬਣਾਏ ਆ ਇੱਕ ਇੱਕ ਆਪਣੀਆਂ ਮੰਗੋ ਗੌਰੀ ਵਾਸਤੇ ਤੇ ਗੌਰੀ ਦਾ ਕੜਾਹ। ਪ੍ਰਸ਼ਾਦ ਡੈਡੀ ਲੈ ਗਏ ਸੀਗੇ ਬਾਬਾ ਜੀ ਦੇ ਚੜ੍ਹਾਉਣ ਵਾਸਤੇ, ਪਹਿਲਾਂ ਸੁੱਚੇ ਕੱਢ ਲਏ ਸੀ, ਉਹ ਲੈ ਗਏ ਸੀ। ਹੁਣ ਜਾਲੀ ਕਿੱਥੇ ਹੁੰਦੀ ਆ? ਇੱਥੇ ਉੱਪਰ ਲੱਗੀ ਜਾਂਦੀ। ਧਿਆਨ ਨਾਲ ਯੂਜ਼ ਕਰੀਂ ਤੂੰ, ਫਸਟ ਟਾਈਮ ਯੂਜ਼ ਕਰਨਾ ਨਾ ਉਹ। ਹਾਂ, ਪਹਿਲਾਂ ਤਾਂ ਉਹ ਦੂਜਾ ਸੀ।
ਉਹ ਵੀ ਇਹੀ ਸੀ ਸੇਮ।
ਅੱਛਾ, ਸੇਮ ਹੀ ਸੀ, ਮੈਂ ਕਿਹੜਾ ਦੇਖਿਆ ਉਹ। ਗੋਰੀ ਦਾ ਕੀ ਹਾਲ ਚਾਲ ਆ? ਗੰਗੂ, ਓ ਗੰਗਾ। ਇਹ ਗੰਗਾ ਦਾ ਅਸੀਂ ਵੇਟ ਕਾਹਦਾ ਮੇਜ਼ਰ ਕੀਤਾ, ਮੈਨੂੰ ਤਾਂ ਪਤਾ ਹੀ ਸੀ ਅਸੀਂ ਸਹੀ, ਪਤਾ ਨਹੀਂ ਸਾਡੇ ਕੋਲ ਕਰ ਹੋਣਾ ਕਿ ਨਹੀਂ ਕਰ ਹੋਣਾ। ਤੇ <laughs> ਜਿਹੜਾ ਉਹ ਇਨਸਾਨ ਨੇ ਕਮੈਂਟ ਕੀਤਾ, ਮੈਨੂੰ ਹਾਸਾ ਵੀ ਆਇਆ ਤੇ ਮੈਂ ਇਹ ਵੀ ਸੋਚਿਆ, ਮੈਂ ਕਿਹਾ ਜੇ ਕੋਈ ਕਿਸੇ ਪਾਸੇ ਲੱਗਾ, ਕਈਆਂ ਨੂੰ ਗਾਈਡ ਕਰਨਾ ਵੀ ਨਹੀਂ ਆਉਂਦਾ ਵੀ ਤੁਸੀਂ ਵੈਸੇ ਗਾਈਡ ਕਰ ਦਿਓ ਭਈ ਹਾਂ ਭੈਣ ਜੀ ਜਾਂ ਬੇਟਾ ਜੀ, ਵੀ ਇੱਦਾਂ ਇੱਦਾਂ ਨਹੀਂ ਮੇਜ਼ਰਮੈਂਟ ਲਈਦਾ ਹੁੰਦਾ, ਵੀ ਇੱਦਾਂ ਇੱਦਾਂ ਲਈਦਾ। ਤੇ ਵੈਸੇ ਹੀ ਅੱਜ ਕੱਲ੍ਹ ਕਹਿੰਦੇ ਹੁੰਦੇ ਨਾ, ਕੋਈ ਸਹੀ ਪਾਸੇ ਵੀ ਲੱਗਦਾ ਜਾਂ ਕਈ ਤਾਂ ਬਹੁਤ ਸਿਆਣੇ ਸਮਝਦਾਰ ਆ ਜਿਹੜੇ ਸੋਸ਼ਲ ਮੀਡੀਆ ਯੂਜ਼ ਕਰਦੇ ਆ, ਜਿਨ੍ਹਾਂ ਨੂੰ ਪਤਾ ਵੀ ਜੇ ਕੋਈ ਸਿੱਧੇ ਪਾਸੇ ਲੱਗਾ, ਉਹ ਬੱਚੇ ਨੂੰ ਆਪਾਂ ਸਹੀ ਤਰ੍ਹਾਂ ਗਾਈਡ ਕਰੀਏ, ਨਾ ਕਿ ਆਲਤੂ ਫਾਲਤੂ ਬਕਵਾਸ ਕਰਕੇ। ਤੇ ਸੋ ਗੁੱਸਾ ਤਾਂ ਨਹੀਂ ਕੀਤਾ ਉਸੇ ਵੀਰ ਦਾ, ਗੁੱਸਾ ਤਾਂ ਕੀ ਕਰਨਾ ਸੀ ਉਸੇ ਵੀਰ ਦਾ, ਬਸ ਇੱਦਾਂ ਦੇ ਕਮੈਂਟ ਦੇਖ ਕੇ ਉਹ ਕਈ ਲੋਕਾਂ ਦੀ ਸਮਝਦਾਰੀ ਪਤਾ ਲੱਗ ਜਾਂਦੇ ਵੀ ਕਿੰਨੇ ਕੁ ਸਮਝਦਾਰ ਆ ਤੇ ਕਿੰਨੇ ਕੁ ਉੱਦਾਂ ਦੇ ਆ। ਮੈਂ ਕੋਈ ਗਲਤ ਵਰਡ ਨਹੀਂ ਉਸੇ ਵੀਰ ਲਈ ਯੂਜ਼ ਕਰਨਾ ਚਾਹੁੰਦੀ, ਪਰ ਮਤਲਬ ਕਿ ਉਹਨਾਂ ਨੂੰ ਇਹ ਨਹੀਂ ਪਤਾ ਬਈ ਅਸੀਂ ਜੇ ਸਹੀ ਦੱਸਾਂ ਨਾ ਭਈ ਸਾਡੀ ਕੋਈ ਮਜਬੂਰੀ ਨਹੀਂ ਗੀ ਪਸ਼ੂ ਰੱਖਣੇ ਜਾਂ ਇਹ ਕੰਮ ਕਰਨੇ, ਸਾਡੀ ਕੋਈ ਮਜਬੂਰੀ ਨਹੀਂ। ਟੱਚਵੁੱਡ, ਬਾਬੇ ਦਾ ਦਿੱਤਾ ਬਹੁਤ ਕੁਛ ਆ। ਤੇ ਬੇਟਾ ਅਸੀਂ ਚਾਹੇ ਅੱਜ ਫੋਰਨ ਭੇਜ ਦਈਏ, ਸਾਡੇ ਮਾਂ ਪੁੱਤ ਦੇ ਵੀਜ਼ੇ ਜਿਹੜੇ ਆ ਉਹ ਤਕਰੀਬਨ ਸਾਨੂੰ ਮਿਲ ਜਾਂਦਾ ਕਿੰਨੇ ਟਾਈਮ ਬਾਅਦ 'ਚ। ਅਸੀਂ ਦੋ ਵਾਰੀ ਟਰੈਵਲ ਕਰ ਚੁੱਕੇ ਆ ਯੂਰਪ। ਅਸੀਂ ਦੁਬਾਰਾ ਫੇਰ ਮਤਲਬ ਕਿ ਮੈਂ ਆਪਣੇ ਹਸਬੈਂਡ ਕੋਲ ਜਾਂ ਜਿੱਦਾਂ ਅਸੀਂ ਜਾ ਸਕਦੇ ਹਾਂ, ਅਸੀਂ ਪਰਮਾਨੈਂਟ ਵੀ ਜਾ ਸਕਦੇ ਹਾਂ। ਬਟ ਸਾਡਾ ਇਹ ਬੱਚੇ ਦਾ, ਸਾਡੇ ਦਾ ਇੱਕ ਏਮ ਆ ਕਿ ਮੈਂ ਪੰਜਾਬ ਦੇ ਵਿੱਚ ਹੀ ਸੈਟਲ ਹੋਣਾ।
ਉਸ ਏਮ ਦਾ ਕਰਕੇ ਹੀ ਮੈਂ ਇਹਦੇ ਨਾਲ ਲੱਗੀ ਰਹਿੰਦੀ ਇਸ ਕੰਮ ਦੇ ਵਿੱਚ। ਨਹੀਂ ਤੇ ਜਿੱਦਾਂ ਦੇ ਮੇਰੇ ਹਸਬੈਂਡ ਆ, ਜਿੰਨੇ ਉਹ ਕੇਅਰ ਮੇਰੀ ਕਰਦੇ ਆ, ਜਿੰਨੀਆਂ ਮੈਨੂੰ ਹੈਲਥ ਪ੍ਰੋਬਲਮਸ ਰਹੀਆਂ, ਉਹ ਇਹ ਕੰਮ ਮੈਨੂੰ ਕਦੀ ਵੀ ਨਾ ਕਰਨ ਦੇਣ। ਅਸੀਂ ਕਿਉਂ ਕਰਦੇ? ਸਿਰਫ ਇੱਕ ਆਪਣੇ ਮੁੰਡੇ ਕਰਕੇ, ਬੱਚੇ ਕਰਕੇ, ਵੀ ਇਹ ਕਹਵੇ ਨਾ ਮੇਰੀ ਮਾਂ ਨੇ ਮੇਰਾ ਸਾਥ ਨਹੀਂ ਦਿੱਤਾ ਜਾਂ ਮੇਰੇ ਪਿਓ ਨੇ ਮੇਰਾ ਸਾਥ ਨਹੀਂ ਦਿੱਤਾ। ਤੇ ਛੋਟੇ ਛੋਟੇ ਬੱਚੇ, 18 ਸਾਲ ਦਾ ਹੈ ਹਜੇ, 19ਵਾਂ ਸਾਲ ਇਹਨੂੰ ਲੱਗਾ। ਤੇ ਟੱਚਵੁੱਡ, ਇੱਦਾਂ ਦੇ ਲਾਇਕ ਬੱਚੇ ਕਿਸੇ ਕਿਸੇ ਦੇ ਹੁੰਦੇ ਆ ਵੀ ਜਿਹੜੇ ਆਪਣੀ ਸਟੱਡੀ ਵੀ ਕਰਦੇ ਆ ਤੇ ਨਾਲੋਂ ਨਾਲ ਥੋੜ੍ਹਾ ਬਹੁਤਾ ਜਿਹੜਾ ਘਰ ਦਾ ਕੰਮ ਜਾਂ ਪਸ਼ੂਆਂ ਦਾ ਕੰਮ ਜਾਂ ਹੋਰ ਵੀ ਕਿਤੇ ਬਾਹਰ ਕੰਮ ਉਹ ਕਰ ਲੈਂਦੇ ਆ। ਤੇ ਪਰ ਲੋਕਾਂ ਦੀ ਮੈਂਟੈਲਿਟੀ, ਕਈਆਂ ਨੂੰ ਲਿਖਣਾ ਜਾਂ ਬੋਲਣ ਦਾ ਜਮਾਂ ਵੀ ਨਹੀਂ ਪਤਾ ਹੁੰਦਾ। ਤੇ ਚਲੋ, ਮੈਂ ਤੇ ਇਹੀ ਕਹਿੰਦੀ ਹੁੰਦੀ, ਜਿਹੜੇ ਐਦਾਂ ਦੇ ਉਹ ਪਲੀਜ਼ ਸਾਡੇ ਵਲੌਗਾਂ ਤੋਂ ਦੂਰ ਰਿਹਾ ਕਰਨ। ਮਾੜਾ ਕਮੈਂਟ ਕਰਨ ਨਾਲੋਂ ਚੰਗਾ ਤੁਸੀਂ ਸਾਡੇ ਵਲੌਗ ਨਾ ਦੇਖਿਆ ਕਰੋ, ਜਿਹੜੇ ਤੁਹਾਨੂੰ ਚੰਗੇ ਲੱਗਦੇ ਆ ਉਹ ਦੇਖਿਆ ਕਰੋ। ਤੇ ਜੇ ਸਲਾਹ ਦੇਣੀ ਆ ਤਾਂ ਚੰਗੇ ਤਰੀਕੇ ਨਾਲ, ਇੱਕ ਲਿਖਣ ਦੀ ਵਰਡਿੰਗ ਵੀ ਹੁੰਦੀ ਆ, ਉਸੇ ਤਰੀਕੇ ਨਾਲ ਦਿਆ ਕਰੋ। ਮੈਨੂੰ ਜਿੰਨੇ ਵੀ ਕਮੈਂਟ ਆਉਂਦੇ, ਮੈਂ ਕਦੀ ਵੀ ਕਿਸੇ ਨੂੰ ਵੀ ਗਲਤ ਰਿਪਲਾਈ ਨਹੀਂ ਕੀਤਾ। ਮੈਂ ਹਮੇਸ਼ਾ ਵੀਰ ਜੀ, ਭੈਣ ਜੀ ਕਹਿ ਕੇ ਹੀ ਰਿਪਲਾਈ ਕੀਤਾ। ਜਿਹੜੇ ਮੇਰੇ ਤੋਂ ਛੋਟੇ ਆ ਬੱਚੇ, ਮੈਨੂੰ ਦੀਦੀ ਕਹਿੰਦੇ ਆ ਜਾਂ ਆਂਟੀ ਕਹਿੰਦੇ ਆ, ਆਪਾਂ ਉਹਨਾਂ ਨੂੰ ਵੀ ਪੁੱਤਰ ਜਾਂ ਬੇਟਾ ਜੀ ਕਹਿ ਕੇ ਹੀ ਕਮੈਂਟ ਕਰੀਦਾ। ਤਾਂ ਸੋ ਪਲੀਜ਼ ਜਿਹੜੇ ਐਦਾਂ ਦੇ ਬੰਦੇ ਜਾਂ ਲੇਡੀਜ਼ ਜਾਂ ਜੈਂਟਸ ਆ ਜਿਹੜੇ ਵੀ, ਤੇ ਉਹ ਨਾ ਦੇਖਿਆ ਕਰਨ ਵਲੌਗ। ਸਾਨੂੰ ਨਾ ਦਿਖਾਉਣੇ ਵਲੌਗ ਉਹਨਾਂ ਨੂੰ ਪਸੰਦ ਆ, ਤੇ ਵਿਊਜ਼ ਲੈਣੇ ਸਾਨੂੰ ਐਦਾਂ ਦੇ ਲੋਕਾਂ ਦਾ ਕੋਈ ਵੀ ਸ਼ੌਂਕ ਨਹੀਂ ਗਾ। ਤੇ ਬਸ ਇੱਦਾਂ ਦੇ ਜਿਹੜੀ ਮੈਂਟੈਲਿਟੀ ਵਾਲੇ ਲੋਕ ਜਦੋਂ ਕਿਤੇ ਕਮੈਂਟ ਕਰਦੇ ਨੇ, ਫਿਰ ਮੇਰਾ ਮਨ ਕਰੂ, ਨਹੀਂ ਮਨੀ, ਆਪਾਂ ਨਹੀਂ ਵਲੌਗ ਬਣਾਉਣੇ, ਆਪਾਂ ਕੈਰੀ ਔਨ ਆਪਣਾ ਕੰਮ ਇੱਦਾਂ ਹੀ ਰੱਖੀਏ, ਆਪਾਂ ਦੋਨੇ ਜਾਣੇ ਇੱਦਾਂ ਹੀ ਚੁੱਪ ਚਪੀਤੇ ਆਪਣਾ ਕੰਮ ਕਰੀਏ, ਤਰੱਕੀ ਕਰੀਏ। ਤੇ ਅਸੀਂ ਤਾਂ ਬਣਾਇਆ ਸੀ ਵੀ ਚੈਨਲ ਮਾਂ ਪੁੱਤ ਨੇ, ਵੀ ਚਲੋ, ਮਤਲਬ ਕਿ ਉਹ ਹੁੰਦਾ ਨਾ ਇੱਕ ਇਨਸਾਨ ਨੂੰ ਵੀ ਸਾਡੇ ਵਰਗੇ ਹੋਰ ਵੀ ਕਈ ਹੋਣਗੇ, ਸਾਨੂੰ ਮੋਟੀਵੇਸ਼ਨ ਮਿਲੂਗੀ ਕਈਆਂ ਕੋਲੋਂ ਤੇ ਕਈਆਂ ਨੂੰ ਸਾਡੇ ਕੋਲੋਂ ਮਿਲੂਗੀ। ਤੇ ਪਰ ਅੱਜ ਕੱਲ੍ਹ ਮੋਟੀਵੇਟ ਕੋਈ ਨਹੀਂ ਹੋਣਾ ਚਾਹੁੰਦਾ, ਸਭ ਬਸ ਉਹੀ ਆ ਕਹਿੰਦੇ ਫ੍ਰੀ ਦੀਆਂ ਸਲਾਹਾਂ ਦੇਣ ਵਾਲੇ। ਗੁਰਜਿੰਦਰ ਸਿੰਘ ਸੇਖੋਂ ਵੀਰ ਜੀ ਕਿੰਨੀ ਵਧੀਆ ਤਰੀਕੇ ਨਾਲ ਕਮੈਂਟ ਕਰਦੇ ਆ। ਫਿਰ ਪਰਵਿੰਦਰ ਸਿਸਟਰ ਜੀ ਆ, ਉਹ ਵੀ ਕਰਦੇ। ਜਸਕਰਨ ਆ ਬੇਟਾ ਛੋਟਾ ਵਾ ਮਨਵੀਰ ਦੀ ਏਜ ਦਾ, ਸ਼ਾਇਦ ਮਨਵੀਰ ਤੋਂ ਵੀ ਛੋਟਾ, ਉਹ ਵੀ ਬਹੁਤ ਸੋਹਣੇ ਤਰੀਕੇ ਨਾਲ ਕਮੈਂਟ ਕਰਦੇ ਆ। ਇੱਕ ਪਲਵਿੰਦਰ ਸਿੰਘ ਵੀਰ ਆ, ਉਹ ਵੀ ਵਧੀਆ ਤਰੀਕੇ ਨਾਲ ਕਰਦੇ ਆ। ਹਰਵਿੰਦਰ ਸਿੰਘ ਵੀਰ ਆ, ਤੇ ਮਤਲਬ ਕਿ ਸਾਰੇ ਜਿੰਨੇ ਵੀ ਮਤਲਬ ਕਿ ਵਧੀਆ ਹੀ ਕਮੈਂਟ ਕਰਦੇ। ਉਹਨਾਂ ਨੂੰ ਪਤਾ ਅਸੀਂ ਕੋਈ ਨੱਚਦੇ ਟੱਪਦੇ ਜਾਂ ਲੱਚਰਤਾ ਜਾਂ ਗਲਤ ਵੀਡੀਓਜ਼ ਅਸੀਂ ਨਹੀਂ ਬਣਾਉਂਦੇ। ਤੇ ਅਸੀਂ ਤਾਂ ਪਹਿਲਾਂ ਤੋਂ ਹੀ ਦੱਸਿਆ ਵੀ ਅਸੀਂ ਜ਼ੀਰੋ ਤੋਂ ਇਹ ਕੰਮ ਸਟਾਰਟ ਕੀਤਾ। ਤਾਂ ਸੋ ਸਾਨੂੰ ਮੋਟੀਵੇਟ ਕਰਨਾ ਚਾਹੀਦਾ ਉਹਨਾਂ ਨੂੰ, ਸਾਨੂੰ ਸਹੀ ਸਲਾਹ ਦੇਣੀ ਚਾਹੀਦੀ, ਨਾ ਕਿ ਆਲਤੂ ਫਾਲਤੂ ਕੋਈ ਕਮੈਂਟ ਕਰਨਾ ਚਾਹੀਦਾ। ਇਹੋ ਹੀ ਉਹ ਜੇ ਸਾਨੂੰ ਲਿਖ ਕੇ ਭੇਜਦੇ ਨਾ ਜਾਂ ਵੀ ਤੁਸੀਂ ਇੱਦਾਂ ਨਹੀਂ ਇੱਦਾਂ ਕਰੋ, ਤਾਂ ਜ਼ਿਆਦਾ ਵਧੀਆ ਹੁੰਦਾ।
اسیں تاں ایہو ای بہت پرماتما دا شکر منائی دا، ਸਾਨੂੰ ਰੱਬ ਨੇ اک ہی ਪੁੱਤਰ ਦਿੱਤਾ، ਮਨਵੀਰ ای۔ تاں نہیں تے جداں ایہدے ڈیڈی باہر آ، سوہنی انکم آ اوہناں دی، ਬੱਚੇ ਤਾਂ ਝੱਟ ਵਿਗੜ ਜਾਂਦੇ۔ ਬੱਚੇ ਤੇ ਮਾਪਿਆਂ کولوں باہروں ਪੈਸੇ ਮੰਗਾ ਮੰਗਾ ਕੇ، ਖਾ ਖਾ ਕੇ اوہ ਵਿਗੜ وی ਜਾਂਦੇ آ ਜਾਂ غلط ਰਸਤੇ ਵੀ ਪੈ ਜਾਂਦੇ آ۔ ਸਾਨੂੰ تاں، ਮੈਨੂੰ تاں خود تے اپنے آپ تے اوہی بہت آ وی جے میرے ہسبینڈ باہر آ تاں میرے تے ایہدی ذمہ واری سی، تاں میں ایہنوں صحیح سکھیا دتی اپنے بچے نوں۔ کوئی میں ایہنوں وگاڑیا نہیں پیسے دے دے کے، تے نہ ہی میں ایہنوں غلط رستے پایا، نہ ہی میں ایہنوں اینا بھوئے چڑھایا جداں کئی بچے چڑھ جاندے آ جی، ਮਾਪੇ ਬਾਹਰ آ، ਫ੍ਰੀ ਦੀ ਫੁਕਰੀ۔ تے نہیں جی۔ سو ہر اک دے اپنی اپنی سوچ ہوندی آ۔ میں کہیا کمنٹ وی اس انسان نے سدھا ایہو ای کیتا، کہندا تہاڈا دماغ خراب آ۔ دس، جے ساڈا دماغ خراب آ، مینوں تاں لگدا سچی ساڈا فیر دماغ ای خراب آ۔ اسیں ایویں منڈے نوں ایدھر پایا ہویا وی توں پنجاب چ ای رہ، ترقی کر۔ تے سانوں وی سوچ لینا چاہیدا ایتھے کچھ نہیں گا تے ایہنوں مینوں باہر بھیج دینا چاہیدا۔ تے کیونکہ کئیاں نوں ایہو ای نہیں، ایپریشیئیٹ تے کی کرنا، بچہ ایتھے کم کردا، ایہدے ول دیکھ کے ایہدے جیڈے ہور بچیاں نوں وی سکھیا ملوگی۔ ایپریشیئیٹ تے کی کرنا، سگوں دی آلتو فالتو کمنٹ کرنا۔ چلو جی، اس توں بعد چ اوہناں نوں گاواں نوں دئیے آپاں ਕੜਾਹ ਕੜੂਹ، ਧਾਰ کڈھیے، ਗੋਹਾ ਗੋਹਾ ਚੱਕੀਏ تے فیر چلدے آں ਵਾਪਸ ਘਰੇ۔ بڑا من دکھی جیہا ہویا اوہدا کمنٹ پڑھ کے۔ شاید مینوں عادت نہیں ایداں دے کمنٹاں دی، پر جداں جداں ਸਾਡਾ ਚੈਨਲ ਗਰੋ ਕਰੀ گیا تے ایداں دے آلتو فالتو I think بہت کمنٹ آیا کرنے آ۔ چلو ٹچ وڈ، بابا جی مہر رکھن۔ جیہڑا غلط کرن والے یا غلط بولن والے آ تے اوہ پرماتما نوں پتا ای آ کون کی کرن ڈیا۔ اودھر وی کرنی آ نا؟ اودھر وی کرنی آ نا؟ اودھر پچھے۔
اوتھے وڈھنے شروع کرتے آ نا، اوتھے نہیں کرنی۔
ہاں۔ مرچاں دیکھیو کنیاں لگیاں ہوئیاں جی۔ اجے باپو دو کو دن ہوئے توڑ کے لے کے گئے آ، بھرے پئے بوٹے مرچاں نال۔ ایدھر زیادیاں، ایدھروں توڑ کے لے گئے سی۔ اوہ دیکھو، ساریاں مرچاں ای مرچاں۔ توڑ کے ایہناں دا اچار پاؤں گی۔ کل تیاں تے چلے گئی، سارا دن اوتھے لنگھ گیا، نہیں تے کئی کم ہو جانے سی گھر دے۔ کل ای کھیر پوڑے بنا لینے سی۔ اج میں، آہ دیکھو چھوٹا کداں بھریا پیا بوٹا۔ بہت خوشی ہوندی جدوں گھرے ایداں مرچاں مُرچاں لگیاں ہون، سبزیاں کوئی لگیاں ہون۔ ایہناں چ کئی مرچاں کوڑیاں، جیہڑیاں چھوٹیاں وا ایہہ کوڑیاں وا، ایداں دیاں جیہڑیاں نارمل آ، نہ زیادہ کوڑیاں تے نہ ہی زیادہ مٹھیاں۔
ਕੱਲ੍ਹ ਨੂੰ ਤੋੜਾਂਗੇ। ਮਨੀ ਦੇ ਬਾਬੇ ਨੂੰ ਕਹਿਣਾ ਅੱਜ ਨਾ ਤੋੜਿਓ। ਦੋ ਪੂੜੇ ਮੰਗੋ ਨੂੰ ਦੇ ਦੇ ਤੇ ਦੋ ਗੰਗਾ ਦੇ ਆ। ਗੌਰੀ ਨੂੰ ਮਾੜਾ ਜਿਹਾ ਦੇਣਾ ਪ੍ਰਸ਼ਾਦ ਦੇ ਤੌਰ ਤੇ ਬਸ। ਇਹਨੂੰ ਦੇ ਦੇ ਦੋ ਪੂੜੇ। ਉਹਨੂੰ ਅਜੇ ਪਤਾ ਨਹੀਂ ਲੱਗਾ, ਉਹਨੂੰ ਗੌਰੀ ਨੂੰ। ਪ੍ਰਸ਼ਾਦ ਦੇ ਤੌਰ ਤੇ ਅੱਧਾ ਦੇ ਦੇ ਉਹਨੂੰ ਗੌਰੀ ਨੂੰ। ਅੱਜ ਨਹੀਂ ਹਿੱਲੀ ਗੌਰੀ, ਦੇਖ ਲਾ।
ਪੱਠੇ ਆ ਨਾ ਹਰੇ।
ਹਾਂ।
ਹੁਣ ਮਿਲ ਗਈ।
ਆਲੇ ਦਾ ਕੜਾਹ, ਹਾਂ, ਮੈਨੂੰ ਫੜਾ ਦੇ।
ਇਹਨੂੰ ਪਿੱਛੇ ਨੂੰ ਕਿਹਾ।
ਇਹਦੇ ਵਿੱਚ CRS powder ਪਾ। ਇੱਕ ਰੋਟੀ ਕੱਢ ਲਾ, ਉਹਦੇ ਉੱਤੇ ਪਾ ਲਾ। ਹੋ ਗਿਆ। ਇਹ ਤੋਂ ਚੰਗਾ ਮੈਂ ਚੋਕਰ ਤੇ ਪਾ ਦਿੰਦੇ।
ਉਹ ਖਾ ਜਾਣਾ ਹੁਣ ਇਹਨੇ ਬਸ।
ਚਲੋ ਜੀ, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।